ਨਹੀਂ ਸਰ, ਕਿਉਂਕਿ ਆਪਾਂ ਦੇਖਿਆ ਵੀ social media influencers are under threat in Punjab। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਇੱਕ ਲੜਕੀ ਹੈ, ਉਹਨੇ ਆਪਣਾ ਅਕਾਊਂਟ ਸੋਸ਼ਲ ਮੀਡੀਆ ਹੀ ਡਿਲੀਟ ਕਰਤਾ ਹੈ। ਸੋ ਚਾਹੇ ਕੁਝ ਐਲੀਮੈਂਟਸ ਉਹਨਾਂ ਨੂੰ ਥ੍ਰੈਟ ਕਰ ਰਹੇ ਹੈ, ਤਾਂ ਤੁਹਾਨੂੰ ਲੱਗਦਾ ਹੈ ਵੀ ਇਹ they are in fear psychosis ਜਾਂ ਉਹਨਾਂ ਨੂੰ ਕੋਈ ਐਕਸ਼ਨ?
ਨਹੀਂ, ਦੇਖੋ, ਇਸ ਤਰ੍ਹਾਂ ਕਿ if anybody is under fear or threat for that, they don't need to fear for that. Punjab Police ਔਰ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਇਹੋ ਜਿਹੇ ਜਿਹੜੇ ਕੋਈ ਸੈਲਫ ਸਟਾਈਲਡ ਵਿਜੀਲੈਂਟੇ ਬਣੇ ਹੋਏ ਨੇ, ਠੇਕੇਦਾਰ ਬਣੇ ਹੋਏ ਨੇ ਸਮਾਜ ਦੇ, ਉਹਨਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਲਿਹਾਜ਼ ਨਹੀਂ ਕੀਤੀ ਜਾਊਗੀ। ਜੇ ਕੋਈ ਇਹੋ ਜਿਹੀ ਗੱਲ ਕਿਸੇ ਦੇ ਵੀ ਧਿਆਨ ਦੇ ਵਿੱਚ ਆਉਂਦੀ ਹੈ, ਤੁਸੀਂ ਪੁਲਿਸ ਦੇ ਧਿਆਨ ਦੇ ਵਿੱਚ ਲੈ ਕੇ ਆਓ ਔਰ ਉਹਨੂੰ ਸਖਤੀ ਨਾਲ ਪੁਲਿਸ ਔਰ ਸਰਕਾਰ ਨਜਿੱਠੇਗੀ।
ਅਮਨ ਜੀ, ਦਰਬਾਰ ਸਾਹਿਬ ਦੇ ਹੈਡ ਗ੍ਰੰਥੀ ਜਿਹੜੇ ਨੇ, ਉਹ ਵੀ ਇਹਦਾ ਸਪੋਰਟ ਕਰ ਰਹੇ ਨੇ। ਜਿਹੜਾ ਇਹਦਾ ਅਕਿਊਜ਼ਡ ਹੈ, ਉਹ ਕਹਿੰਦੇ ਕਿ ਇਦਾਂ ਹੀ ਹੋਣਾ ਚਾਹੀਦਾ ਇਹਨਾਂ ਦੇ ਨਾਲ, ਜਿਹੜਾ ਮਰਡਰ ਹੋਇਆ ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ।
ਨਹੀਂ, ਕੀ ਕਹਿ ਰਹੇ ਨੇ ਉਹ?
ਜਿਹੜਾ ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਮਰਡਰ ਹੋਇਆ, ਉਸ ਨੂੰ ਉਹ ਸਪੋਰਟ ਕਰ ਰਹੇ ਨੇ।
ਹਾਂ, ਕੌਣ ਕਹਿ ਰਹੇ ਨੇ?
ਉਹ ਕਹਿੰਦੇ ਕਿ ਜਿਹੜਾ ਦਰਬਾਰ ਸਾਹਿਬ ਦੇ ਹੈਡ ਗ੍ਰੰਥੀ ਨੇ।
ਨਹੀਂ, ਮੈਂ ਤਾਂ ਨਹੀਂ, ਦੇਖੋ ਜੀ, ਇਸ ਚੀਜ਼ ਗੱਲ ਉਹਨਾਂ ਦੀ ਗੱਲ ਨਾਲ ਸਹਿਮਤ ਹੈ। ਤਾਂ ਜੇ ਹਰ ਕੋਈ ਆਪ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਣ ਲੱਗ ਗਿਆ ਤੇ ਫਿਰ ਤਾਂ ਅਨਾਰਕੀ ਫੈਲ ਜੂਗੀ। I don't think ਕਿ ਕਿਸੇ ਵੀ ਰਿਸਪੌਂਸਿਬਲ ਸੀਟ ਦੇ ਉੱਪਰ ਬੈਠੇ ਹੋਏ ਕਿਸੇ ਵੀ ਸਤਿਕਾਰਯੋਗ, ਚਾਹੇ ਉਹ ਕਿਸੇ ਧਰਮ, ਮਜ਼ਹਬ, ਫਿਰਕੇ ਨਾਲ ਨੂੰ ਬਿਲੋਂਗ ਕਰਦੇ ਨੇ, ਪਰ ਜੇ ਉਹ ਕਿਸੇ ਰਿਸਪੌਂਸਿਬਲ ਥਾਂ ਦੇ ਉੱਪਰ ਪਲੇਸ ਨੇ ਤੇ ਇਹੋ ਜਿਹੀ ਗੱਲ ਜਿਹੜੀ ਮੈਂ ਸਮਝਦਾ ਕਿ ਨਹੀਂ ਕਰਨੀ ਚਾਹੀਦੀ। ਹਾਂ, ਜੇ ਕਿਸੇ ਦੀਆਂ ਕੋਈ ਧਾਰਮਿਕ ਭਾਵਨਾਵਾਂ ਹਰਟ ਹੁੰਦੀਆਂ ਨੇ, ਕੋਈ ਹੋਰ ਹੁੰਦਾ, ਤਾਂ ਉਹਦੇ ਲਈ ਲਾਅ ਹੈ ਜਿਹੜਾ ਉਹ ਵੈਲ ਇਨ ਪਲੇਸ ਹੈ, ਉਹਦੇ ਮੁਤਾਬਕ ਸਰਕਾਰ ਔਰ ਪੁਲਿਸ ਕਾਰਵਾਈ ਕਰੂਗੀ।
ਅਮਨ ਜੀ, ਲੇਕਿਨ ਤੁਹਾਨੂੰ ਲੱਗਦਾ ਨਹੀਂ ਇਹਦੇ ਉੱਤੇ ਜਿਹੜੀ ਵਲਗੈਰਿਟੀ ਵਗੈਰਾ ਹੈਗੀ ਹੈ ਸੋਸ਼ਲ ਮੀਡੀਆ ਤੇ ਜਿਹੜੀ ਆ ਰਹੀ ਇਨਫਲੂਐਂਸਰ ਦੁਆਰਾ, ਉਸ ਨੂੰ ਕੰਟਰੋਲ ਕਰਨ ਦੀ ਬੇਹੱਦ ਜ਼ਰੂਰਤ ਹੈਗੀ, ਉਸ ਤੇ ਕੋਈ ਚੈੱਕ ਹੋਣਾ ਚਾਹੀਦਾ?
ਨਹੀਂ, ਡੈਫੀਨਿਟਲੀ ਕੰਟਰੋਲ ਕਰਨਾ ਚਾਹੀਦਾ ਜੀ, ਪਰ ਉਹ ਮੈਂ ਸਮਝਦਾ ਕਿ ਜਿਹੜਾ ਇਹ ਮੀਡੀਆ ਦਾ ਡੋਮੇਨ ਹੈ, ਇਹ more or less that is controlled by the central act। ਉਹਦਾ ਗਵਰਨਮੈਂਟ ਆਫ ਇੰਡੀਆ ਨੂੰ ਹੀ ਉਹਦੇ ਉੱਪਰ ਕੰਮ ਜਿਹੜਾ ਉਹ ਕਰਨਾ ਚਾਹੀਦਾ। ਪਰ ਫਿਰ ਵੀ ਇਹ ਦੇਖੋ, ਇਹ ਨਹੀਂ ਹੈ ਕਿ ਇਕੱਲਾ ਕਾਨੂੰਨ ਕੰਟਰੋਲ ਕਰੇ। ਮੈਂ ਸਮਝਦਾ ਕਿ ਇੱਕ ਸੈਲਫ ਰਿਸਟ੍ਰੇਂਟ ਵੀ ਹਰ ਸਿਟੀਜ਼ਨ ਨੂੰ ਆਪਦੇ ਉੱਪਰ ਚਾਹੀਦਾ। ਕੁਝ ਵੀ ਪੋਸਟ ਕਰੀ ਚੱਲੋ ਤੁਸੀਂ just for likes, that is also not acceptable, ਉਹ ਵੀ ਜਾਇਜ਼ ਨਹੀਂ ਹੈ। ਸੋ ਇੰਨਾ ਕੁ ਡੀਸੈਂਸੀ ਤਾਂ ਹਰ ਕਿਸੇ ਨੂੰ ਚਾਹੀਦੀ ਵੀ ਹੈ, ਪਰ ਜੇ ਕੋਈ ਉਸ ਡੀਸੈਂਸੀ ਨੂੰ ਕ੍ਰਾਸ ਵੀ ਕਰਦਾ, ਬਟ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਕੋਈ ਬੰਦਾ ਕਾਨੂੰਨ ਆਪਦੇ ਹੱਥ 'ਚ ਲਵੇ।